ਗੁਰੂ ਕੀ ਨਗਰੀ ਅੰਮ੍ਰਿਤਸਰ ਦੀ ਇਹ ਵੀਡੀਓ ਆ, ਜਿੱਥੇ ਕਿ ਇੱਕ ਪ੍ਰਵਾਸੀ ਇੱਕ ਸਰਦਾਰ ਜੀ ਨੂੰ ਟੱਕਰ ਜਾਂਦਾ ਹੈ ਤੇ ਉਹ ਇੱਕ ਸਕੂਟਰੀ ਚੱਕ ਕੇ ਚਲਾ ਰਿਹਾ ਹੁੰਦਾ ਆ ਅਤੇ ਫਿਰ ਸਰਦਾਰ ਜੀ ਉਸ ਨੂੰ ਰੋਕ ਲੈਂਦਾ ਆ। ਪਹਿਲਾਂ ਪੁੱਛਦਾ ਵੀ ਤੇਰਾ ਲਾਇਸੈਂਸ ਕਿੱਥੇ ਆ? ਲਾਇਸੈਂਸ ਇਸ ਦੇ ਕੋਲ ਹੁੰਦਾ ਨਹੀਂ, ਆਧਾਰ ਕਾਰਡ ਵੀ ਨਹੀਂ ਹੁੰਦਾ। ਫਿਰ ਜਦੋਂ ਨੰਬਰ ਦੇਖਦਾ ਪੰਜਾਬ ਦਾ ਨੰਬਰ, ਵੀ ਤੇਰੇ ਕੋਲ ਇੱਥੇ ਦਾ ਨੰਬਰ ਕਿਵੇਂ ਆਇਆ? ਤਾਂ ਇਹਨੇ ਆਰਸੀ ਮੰਗੀ, ਆਰਸੀ ਕਿਸੇ ਪੰਜਾਬੀ ਦੇ ਨਾਂ ਤੇ ਸੀ। ਤਾਂ ਇਹਨੇ ਕਿਹਾ ਵੀ ਮੈਂ ਉਸਦੇ ਕੋਲੋਂ ਜਿਹੜਾ ਕੀ ਆ ਮੋਟਰਸਾਈਕਲ ਜਾਂ ਸਕੂਟਰੀ ਖਰੀਦੀ ਸੀ, ਯਾਨੀ ਕਿ ਆਪਣੇ ਨਾਮ ਤੇ ਹਾਲੇ ਤੱਕ ਟ੍ਰਾਂਸਫਰ ਨਹੀਂ ਕਰਾਈ ਸੀ। ਇਹ ਦੇਖੋ, ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਇਨ ਫਿਊਚਰ ਜੇਕਰ ਇਹ ਕੋਈ ਗੜਬੜ ਕਰਦਾ ਹੈ ਜਾਂ ਕੋਈ ਇਲੀਗਲ ਕੰਮ ਕਰਦਾ ਹੈ ਤਾਂ ਉਹ ਫਸਿਆ ਜਾਊਗਾ ਪੰਜਾਬੀ ਜਿਸ ਦੇ ਨਾਂ ਤੇ ਇਹ ਸਕੂਟਰੀ ਆ। ਤਾਂ ਇਹ ਵੀਰ ਦੇਖੋ ਕਿਵੇਂ ਇਸ ਦੀ ਵੀਡੀਓ ਬਣਾਉਂਦਾ ਹੈ ਤੇ ਇਹ ਦੇਖਦਾ ਹੈ ਕਿ ਇਹਨੇ ਇੱਕ ਬਾਕਸ ਦੇ ਅੰਦਰ ਕੇਂਚੂਏ, ਕੋਕਰੋਚ, ਕੀੜੇ ਉਹ ਪਾਏ ਹੋਏ ਸੀ ਤੇ ਇੰਨੀ ਬਦਬੂ ਮਾਰ ਰਹੀ ਸੀ, ਕੀ ਪਤਾ ਕਿੱਥੇ ਜਾ ਕੇ ਲੋਕਾਂ ਨੂੰ ਖਿਲਾਣੇ ਸੀ। ਇਹ ਕਹਿ ਰਿਹਾ ਸੀ ਵੀ ਮੈਂ ਤਾਂ ਆਪ ਖਾਂਦਾ ਆ ਇਹਨਾਂ ਨੂੰ। ਆਹ ਦੇਖੋ, ਇੱਦਾਂ ਦਾ ਸਮਾਨ ਤੁਹਾਨੂੰ ਖਵਾਇਆ ਜਾ ਰਿਹਾ ਹੈ। ਬਾਕੀ ਇੱਕ ਵਾਰੀ ਇਹ ਵੀਡੀਓ ਜ਼ਰੂਰ ਦੇਖੋ ਅਤੇ ਇਸ ਨੂੰ ਆਪਣੇ ਆਪ ਚੁੱਪ ਕਰਕੇ ਸ਼ੇਅਰ ਕਰ ਦਿਓ।
ਮੈਂ ਨਿੱਜੀ ਰੁਝੇਵੇਂ ਦੇ ਕਰਕੇ ਅੰਮ੍ਰਿਤਸਰ ਗਿਆ ਤੇ ਆ ਭਈਏ ਨੇ ਮੇਰੀ ਨਾ ਗੱਡੀ ਦੇ ਵਿੱਚ ਆ ਸਕੂਟਰੀ ਮਾਰੀ। ਤੇ ਇਹਨੂੰ ਮੈਂ ਕਿਹਾ ਕਾਗਜ਼ ਦਿਖਾਈਂ ਮਿੱਤਰਾ ਆਪਣੀ ਤੇ ਜਾਂ ਆਪਣਾ ਲਾਇਸੈਂਸ ਦਿਖਾ। ਲਾਇਸੈਂਸ ਨਹੀਂ ਸੀ ਹੈਗਾ ਤੇ ਕੋਈ ਆਧਾਰ ਕਾਰਡ ਨਹੀਂ ਹੈਗਾ। ਮੈਂ ਕਿਹਾ ਅੰਮ੍ਰਿਤਸਰ ਨੰਬਰ ਸਕੂਟਰੀ ਇਹ ਕਿੱਦਾਂ ਲਈ ਫਿਰਦਾ ਹੈ? ਜਦੋਂ ਮੈਂ ਆਰਸੀ ਇਹਦੀ ਚੈੱਕ ਕੀਤੀ, ਉਹ ਕਿਸੇ ਪੰਜਾਬੀ ਦੇ ਨਾਂ ਤੇ ਸੀ, ਉਹਨੇ ਵੇਚ ਦਿੱਤੀ ਤੇ ਇਹਨੇ ਆਪਣੇ ਨਾਮ ਨਹੀਂ ਕਰਾਈ ਤੇ ਉਹਦੇ ਨਾਂ ਤੇ ਲਈ ਫਿਰਦਾ ਹੈ। ਹੁਣ ਜੋ ਕਾਂਡ ਕਰੂ, ਉਹ ਪੰਜਾਬੀ ਦੇ ਨਾਂ ਹੀ ਲੱਗੂਗਾ। ਆਰਸੀ ਦੀ ਫੋਟੋ ਦੇਖੋ, ਆਹ ਦੇਖੋ। ਤੇ ਹੈਰਾਨੀ ਦੀ ਗੱਲ ਉਦੋਂ ਹੋਈ ਜਦੋਂ ਉਹਦੇ ਸਕੂਟਰੀ ਦੇ ਅੱਗੇ ਪਿਆ ਮੈਂ ਇਹਦਾ ਡੱਬਾ ਚੈੱਕ ਕੀਤਾ। ਮੈਂ ਕਿਹਾ ਚੈੱਕ ਕਰਾਂ ਉਹਦੇ ਵਿੱਚ ਕੀ ਲੱਦ ਕੇ ਲਈ ਫਿਰਦਾ ਹੈ। ਤਾਂ ਵੇਖੋ ਕੇਕੜੇ, ਪਤਾ ਨਹੀਂ ਇਹਨੂੰ ਕੇਕੜੇ ਹੀ ਆਂਹਦੇ ਸ਼ਾਇਦ, ਮੈਨੂੰ ਤਾਂ ਪਤਾ ਨਹੀਂ। ਇਹ ਆਂਹਦਾ ਮੈਂ ਖਾਂਦਾ ਆ, ਸਾਰੇ ਖਾਂਦੇ ਆ, ਮੈਂ ਤੇ ਵੇਚਦਾ ਆ ਜੀ। ਮੈਨੂੰ ਪਤਾ ਨਹੀਂ ਲੱਗਦਾ ਇਹ ਪ੍ਰਵਾਸੀ ਸਾਨੂੰ ਕੀ ਕੀ ਖਵਾਈ ਜਾਂਦੇ ਆ। ਤੇ ਇਹਨਾਂ ਦੀ ਇੰਨੀ ਗੰਦੀ ਬੋ ਸੀ ਜਦੋਂ ਇਹਨੇ ਖੋਲ੍ਹੇ ਆ, ਕਹਿੰਦਾ ਮੈਂ ਵੇਚਦਾ ਆ ਤਾਂ ਮੈਂ ਖੁਦ ਵੀ ਖਾਂਦਾ ਆ। ਤਾਂ ਡੱਕਿਆ ਸ਼ਰਾਬ ਨਾਲ ਅੰਮ੍ਰਿਤਸਰ ਦੇ ਸੜਕਾਂ ਤੇ ਤੁਰਿਆ ਫਿਰਦਾ। ਜੇ ਕੋਈ ਇਹਨੂੰ ਜਾਣਦਾ ਤਾਂ ਯਾਰ ਦੇਖਿਓ।